ਆਨਲਾਈਨ ਪ੍ਰਕਿਰਿਆ ਜਿਹੜੀ RTO ਦਫ਼ਤਰ ਦੇ ਕੰਮਾਂ ਬਾਰੇ ਸ਼ੁਰੂ ਕੀਤੀ ਗਈ ਹੈ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਬੜਾ ਵਧੀਆ ਉਪਰਾਲਾ ਕੀਤਾ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਅੱਜ ਲੁਧਿਆਣੇ RTO office ਨੂੰ ਜਿੰਦਾ ਲਾ ਕੇ, ਚਾਬੀਆਂ ਡਸਟਬਿਨ 'ਚ ਸੁੱਟ ਕੇ ਪਹਿਲੀ RTO office ਬੰਦ ਕਰਨ ਦੀ ਸ਼ੁਰੂਆਤ ਕੀਤੀ ਗਈ। ਪੂਰੇ ਪੰਜਾਬ ਦੇ RTO office ਬੰਦ ਹੋਣਗੇ ਤੇ ਲੋਕਾਂ ਨੂੰ ਜਿਹੜੀ ਸੇਵਾ ਟਰਾਂਸਪੋਰਟ ਮਹਿਕਮੇ ਦੀ ਆਨਲਾਈਨ ਮਿਲੂਗੀ। ਜਿਹਨੂੰ ਆਨਲਾਈਨ ਫੋਨ ਤੇ ਨੌਲੇਜ ਆ, ਉਹ ਆਪਦੇ ਫੋਨ ਤੇ ਆਪ ਹੀ ਕਰ ਸਕਦਾ ਸਾਰਾ ਕੁਝ। ਉਹ 1076 ਤੇ ਕਾਲ ਕਰੇ, ਭਾਵੇਂ ਟੱਚ ਵਾਲਾ ਫੋਨ ਹੈ, ਭਾਵੇਂ ਬਟਨ ਵਾਲਾ ਫੋਨ ਹੈ, 1076 ਤੇ ਅਪਾਇੰਟਮੈਂਟ ਲੈ ਕੇ ਉਹ ਮੁਲਾਜ਼ਮ 1076 ਵਾਲਾ ਉਹਨਾਂ ਦੇ ਘਰ ਆਊਗਾ। ਇਹਨੇ ਪਰਮਿਟ ਰੀਨਿਊ ਕਰਾਉਣਾ ਜਾਂ ਪਰਮਿਟ ਨਵਾਂ ਲੈਣਾ, ਉਹਦੀ ਫੀਸ ਤਾਰ ਕੇ, ਫੋਟੋ ਕਰਕੇ ਉਹ ਡਾਕੂਮੈਂਟ ਉਸ ਕੈਂਡੀਡੇਟ ਦੇ ਘਰ ਆਜੂ, ਲਾਭਪਾਤਰੀ ਦੇ ਘਰ ਆਜੂ। ਕਿਸੇ RTO office ਜਾਣ ਦੀ ਲੋੜ ਨਹੀਂ, ਕਿਸੇ SDM ਦਫ਼ਤਰ ਜਾਣ ਦੀ ਲੋੜ ਨਹੀਂ। ਇੱਕ RTO office ਦੇ ਬਾਹਰ ਪੰਜ ਸੱਤ ਬੰਦੇ ਬੈਠੇ ਹੁੰਦੇ ਸੀ, ਉਹਨਾਂ ਵੱਲੋਂ ਪਹਿਲਾਂ ਤੇ ਪੈਸੇ ਕਹੇ ਜਾਣੇ ਵੀ ਇੰਨੇ ਹਜ਼ਾਰ ਰੁਪਈਏ ਵੱਧ ਲੱਗਣਗੇ ਤੇ ਤੁਹਾਡਾ ਕੰਮ ਮੈਂ ਕਰਾਉਣਾ। ਕਈ ਵਾਰਾਂ ਦਾ ਉਹਨਾਂ ਕੰਮ ਕਰਾ ਦੇਣਾ, ਕਈ ਵਾਰਾਂ ਕੰਮ ਅੜ ਜਾਣਾ, ਪੈਸੇ ਵੀ ਨਾ ਮੁੜਨੇ, ਲੁੱਟ ਵੀ ਹੋਣੀ ਤੇ ਗੇੜੇ ਵੀ ਵੱਜਣੇ, ਖਰਾਬੀ ਵੀ ਹੋਣੀ, ਕਈਆਂ ਲੜਾਈਆਂ ਝਗੜੇ ਹੋਣੇ। ਹੁਣ ਸਿਰਫ ਦੋ ਕੰਮਾਂ ਲਈ RTO office ਆਉਣਾ ਪਊਗਾ। ਇੱਕ ਜਿਹਦਾ ਹੈਵੀ ਲਾਇਸੈਂਸ ਜਾਂ ਕਿਸੇ ਦਾ ਪੱਕਾ ਲਾਇਸੈਂਸ ਬਣਨਾ, ਉਹਨੂੰ ਟੈਸਟ ਟਰੈਕ ਤੇ ਟੈਸਟ ਦੇਣਾ ਫੋਰ ਵੀਲਰ ਦਾ ਜਾਂ ਟੂ ਵੀਲਰ ਦਾ, ਉਹਨੂੰ ਆਉਣਾ ਪੈਣਾ।
RTO ਦਫ਼ਤਰਾਂ ਦੇ ਵਿੱਚ ਲੱਗਣ ਵਾਲੀਆਂ ਲੰਮੀਆਂ ਕਤਾਰਾਂ ਤੋਂ ਹੁਣ ਆਜ਼ਾਦੀ ਮਿਲੇਗੀ, ਕਿਉਂਕਿ ਅੱਜ ਲੁਧਿਆਣਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਪਹੁੰਚਦੇ ਨੇ। ਉਹਨਾਂ ਵੱਲੋਂ RTO ਦਫ਼ਤਰ ਨੂੰ ਤਾਲਾ ਲਗਾਇਆ ਜਾਂਦਾ ਹੈ ਔਰ ਜਿੰਨੀਆਂ ਸਾਰੀਆਂ ਸੇਵਾਵਾਂ ਨੇ ਉਹਨਾਂ ਨੂੰ ਆਨਲਾਈਨ ਸ਼ੁਰੂ ਕਰ ਦਿੱਤਾ ਗਿਆ। 1076 ਤੇ ਕਾਲ ਕਰਕੇ ਇਹਨਾਂ ਸਾਰੀਆਂ ਸੇਵਾਵਾਂ ਦਾ ਤੁਸੀਂ ਲਾਹਾ ਲੈ ਸਕਦੇ ਹੋ। ਸਾਡੇ ਨਾਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਮੌਜੂਦ ਨੇ, ਗੱਲਬਾਤ ਕਰਾਂਗੇ। ਭੁੱਲਰ ਸਾਹਿਬ, ਅੱਜ ਤੁਹਾਡੀ ਸਰਕਾਰ ਵੱਲੋਂ ਇਹ ਇਨੀਸ਼ੀਏਟਿਵ ਲਿੱਤਾ ਗਿਆ ਹੈ, ਆਨਲਾਈਨ ਪ੍ਰਕਿਰਿਆ ਜਿਹੜੀ RTO ਦਫ਼ਤਰ ਦੇ ਕੰਮਾਂ ਬਾਰੇ ਸ਼ੁਰੂ ਕੀਤੀ ਗਈ ਹੈ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਬੜਾ ਵਧੀਆ ਉਪਰਾਲਾ ਕੀਤਾ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਅੱਜ ਲੁਧਿਆਣੇ RTO office ਨੂੰ ਜਿੰਦਾ ਲਾ ਕੇ, ਚਾਬੀਆਂ ਡਸਟਬਿਨ 'ਚ ਸੁੱਟ ਕੇ ਪਹਿਲੀ RTO office ਬੰਦ ਕਰਨ ਦੀ ਸ਼ੁਰੂਆਤ ਕੀਤੀ ਗਈ। ਪੂਰੇ ਪੰਜਾਬ ਦੇ RTO office ਬੰਦ ਹੋਣਗੇ ਤੇ ਲੋਕਾਂ ਨੂੰ ਜਿਹੜੀ ਸੇਵਾ ਟਰਾਂਸਪੋਰਟ ਮਹਿਕਮੇ ਦੀ ਆਨਲਾਈਨ ਮਿਲੂਗੀ। ਜਿਹਨੂੰ ਆਨਲਾਈਨ ਫੋਨ ਤੇ ਨੌਲੇਜ ਆ, ਉਹ ਆਪਦੇ ਫੋਨ ਤੇ ਆਪ ਹੀ ਕਰ ਸਕਦਾ ਸਾਰਾ ਕੁਝ। ਜਿਹਨੂੰ ਨਹੀਂ ਅਜੇ ਨੌਲੇਜ, ਉਹ 1076 ਤੇ ਕਾਲ ਕਰੇ, ਭਾਵੇਂ ਟੱਚ ਵਾਲਾ ਫੋਨ ਹੈ, ਭਾਵੇਂ ਬਟਨ ਵਾਲਾ ਫੋਨ ਹੈ, 1076 ਤੇ ਅਪਾਇੰਟਮੈਂਟ ਲੈ ਕੇ ਉਹ ਮੁਲਾਜ਼ਮ 1076 ਵਾਲਾ ਉਹਨਾਂ ਦੇ ਘਰ ਆਊਗਾ, ਘਰ ਆ ਕੇ ਫੋਟੋ ਕਰੂਗਾ, ਜੋ ਸਰਕਾਰੀ ਫੀਸ ਬਣਦੀ ਫੀਸ ਲੈ ਕੇ, ਰਸੀਦ ਦੇ ਕੇ ਤੇ ਕੁਝ ਸਮੇਂ ਦੇ ਵਿੱਚ ਉਹ ਡਾਕੂਮੈਂਟ ਉਹਨਾਂ ਦੇ ਘਰ ਆਜੂ। ਮੰਨ ਲਓ ਕਿਸੇ ਦਾ ਕੋਈ ਚਲਾਨ ਹੋਇਆ, ਚਲਾਨ ਦੇ ਪੈਸੇ ਤਾਰਨੇ ਆ, ਜਾਂ ਕਿਸੇ ਦੀ ਕੋਈ ਗੱਡੀ ਬਲੈਕ ਲਿਸਟ ਹੋਈ ਆ, ਬਲੈਕ ਲਿਸਟ ਦੀ ਫੀਸ ਤਾਰ ਕੇ ਉਹਨੂੰ ਬਲੈਕ ਲਿਸਟ ਚੋਂ ਕਢਾਉਣਾ, ਜਾਂ ਕਿਸੇ ਨੇ ਪਰਮਿਟ ਰੀਨਿਊ ਕਰਾਉਣਾ ਜਾਂ ਪਰਮਿਟ ਨਵਾਂ ਲੈਣਾ, ਉਹਦੀ ਫੀਸ ਤਾਰ ਕੇ, ਫੋਟੋ ਕਰਕੇ ਉਹ ਡਾਕੂਮੈਂਟ ਉਸ ਕੈਂਡੀਡੇਟ ਦੇ ਘਰ ਆਜੂ, ਲਾਭਪਾਤਰੀ ਦੇ ਘਰ ਆਜੂ। ਕਿਸੇ RTO office ਜਾਣ ਦੀ ਲੋੜ ਨਹੀਂ, ਕਿਸੇ SDM ਦਫ਼ਤਰ ਜਾਣ ਦੀ ਲੋੜ ਨਹੀਂ। ਲੋਕਾਂ ਦਾ ਪੈਸਾ ਵੀ ਬਚ ਗਿਆ, ਸਮਾਂ ਵੀ ਬਚ ਗਿਆ ਤੇ ਨਾਲ ਜਿਹੜੇ ਬਾਹਰ ਏਜੰਟ ਬੈਠੇ ਹੁੰਦੇ ਸੀ ਦਫ਼ਤਰਾਂ ਦੇ ਬਾਹਰ, ਇੱਕ ਆਰਟੀਓ ਆਫਿਸ ਦੇ ਬਾਹਰ 5-7 ਬੰਦੇ ਬੈਠੇ ਹੁੰਦੇ ਸੀ, ਉਹਨਾਂ ਵੱਲੋਂ ਪਹਿਲਾਂ ਤੇ ਪੈਸੇ ਕਹੇ ਜਾਣੇ ਵੀ ਇੰਨੇ ਹਜ਼ਾਰ ਰੁਪਈਏ ਵੱਧ ਲੱਗਣਗੇ ਤੇ ਤੁਹਾਡਾ ਕੰਮ ਮੈਂ ਕਰਾਉਣਾ। ਕਈ ਵਾਰਾਂ ਦਾ ਉਹਨਾਂ ਕੰਮ ਕਰਾ ਦੇਣਾ, ਕਈ ਵਾਰਾਂ ਕੰਮ ਅੜ ਜਾਣਾ, ਪੈਸੇ ਵੀ ਨਾ ਮੁੜਨੇ, ਲੁੱਟ ਵੀ ਹੋਣੀ ਤੇ ਗੇੜੇ ਵੀ ਵੱਜਣੇ, ਖਰਾਬੀ ਵੀ ਹੋਣੀ, ਕਈਆਂ ਲੜਾਈਆਂ ਝਗੜੇ ਹੋਣੇ। ਉਹ ਸਾਰਾ ਕੰਮ ਬੰਦ ਹੋ ਗਿਆ। 1076 ਦੇ ਥਰੂ 56 ਸੇਵਾਵਾਂ ਤੇ ਉਹ ਹੋਣੀਆਂ। ਨਾਲ ਅਸੀਂ ਜਿਹੜਾ ਮੰਨ ਲਓ ਲੁਧਿਆਣੇ ਡਿਸਟ੍ਰਿਕਟ ਦੀ ਆਪਾਂ ਉਦਾਹਰਨ ਦੇ ਤੌਰ ਤੇ ਗੱਲ ਕਰਦੇ ਹਾਂ, ਇੱਥੇ ਲੁਧਿਆਣੇ ਆਪਣੇ 7 ਐਸਡੀਐਮ ਆਫਿਸ ਨੇ ਪੂਰੀ ਡਿਸਟ੍ਰਿਕਟ ਦੇ ਵਿੱਚ, 8ਵਾਂ ਆਰਟੀਓ ਆਫਿਸ ਆ। ਅੱਠਾਂ ਦਫ਼ਤਰਾਂ ਦਾ ਕੰਮ 44 ਸੇਵਾ ਕੇਂਦਰਾਂ ਦੇ ਵਿੱਚ ਆਪਾਂ ਦੇਤਾ, 44 44। ਅੱਠਾਂ ਦਫ਼ਤਰਾਂ ਦਾ ਕੰਮ ਜਦੋਂ 44 ਦਫ਼ਤਰਾਂ 'ਚ ਹੋਊ ਤੇ ਆਪੇ ਕੰਮ ਵੰਡਿਆ ਗਿਆ, ਲੋਕਾਂ ਦੀਆਂ ਲਾਈਨਾਂ ਘਟ ਗਈਆਂ, ਲੋਕਾਂ ਨੂੰ ਜੇ ਕੋਈ ਕੰਮ ਸੇਵਾ ਕੇਂਦਰ ਜਾ ਕੇ ਕਰਾਉਣਾ ਉਹ ਮਿੰਟੋ ਮਿੰਟੀ ਹੋ ਜਾਣਾ।
ਸਭ ਤੋਂ ਵੱਡੀ ਗੱਲ, ਜਿਹੜੇ ਏਜੰਟ ਲੁੱਟ ਖਸੁੱਟ ਕਰਦੇ ਸੀ ਉਹ ਬੰਦ ਹੋਏਗੀ ਔਰ ਲੋਕਾਂ ਦੀਆਂ ਸੁਵਿਧਾਵਾਂ 'ਚ ਵਾਧਾ ਹੋਏਗਾ।
ਬਿਲਕੁਲ, ਜਿਹੜੀ ਲੁੱਟ ਖਸੁੱਟ ਉਹ ਬੰਦ ਹੋ ਗਈ, ਲੋਕਾਂ ਦਾ ਸਮਾਂ ਬਚ ਗਿਆ ਤੇ ਸੇਵਾਵਾਂ ਜਿਹੜੀਆਂ ਆਨਲਾਈਨ ਹੋ ਗਈਆਂ। ਹੁਣ ਆਪਦੀ ਮਰਜ਼ੀ ਨਾਲ ਬੰਦਾ ਜਿਹਨੂੰ ਜਾਚ ਹੈ ਟੱਚ ਫੋਨ ਦੀ, ਉਹ ਟੱਚ ਫੋਨ ਤੇ ਆਪ ਕਰ ਸਕਦਾ, ਜਿਹਨੂੰ ਨਹੀਂ ਪਤਾ ਉਹ 1076 ਤੇ ਕਾਲ ਕਰੇ, ਉਹ ਮੁਲਾਜ਼ਮ ਆ ਜਾਣਗੇ। ਜਿਹੜੀਆਂ 56 ਤੋਂ ਬਿਨਾਂ ਦੂਜੀਆਂ ਸੇਵਾਵਾਂ ਉਹ ਬੰਦਾ ਸੇਵਾ ਕੇਂਦਰ 'ਚ ਜਾ ਕੇ ਕਰਵਾ ਸਕਦਾ। ਹੁਣ ਜੇ ਇੱਕ ਸੇਵਾ ਕੇਂਦਰ 'ਚੋਂ ਕੰਮ ਨਹੀਂ ਹੋਇਆ ਉਹ ਦੂਜੇ ਚੱਲ ਜੂ, ਦੂਜੇ ਹੀ ਨਹੀਂ ਹੋਇਆ ਚੌਥੇ ਚੱਲ ਜੂ, ਜੇ ਚੌਥੇ ਹੀ ਨਹੀਂ ਹੋਇਆ ਅਗਲੇ ਚੱਲ ਜੂ, ਵੀ ਕੰਮ ਤੇ ਹੋ ਜੂ ਨਾ, ਵੀ ਕੰਮ ਰੁਕਣਾ ਤਾਂ ਨਹੀਂ। ਇੱਥੇ ਇਹ ਹੁੰਦਾ ਸੀ ਵੀ ਹੁਣ ਜਿਹੜਾ ਐਸਡੀਐਮ ਆਫਿਸ ਪੈਂਦਾ ਉਹ ਏਰੀਏ ਨੂੰ, ਉਹਨੂੰ ਉਸ ਐਸਡੀਐਮ ਆਫਿਸ 'ਚ ਹੀ ਜਾਣਾ ਪੈਂਦਾ ਹੈ। ਹੁਣ ਪੂਰੇ ਜ਼ਿਲ੍ਹੇ 'ਚ ਜੇ ਆਰਟੀਓ ਆਫਿਸ ਦਾ ਕੰਮ ਆ, ਉਹ ਉਸ ਆਰਟੀਓ ਆਫਿਸ 'ਚ ਜਿਹੜਾ ਏਰੀਆ ਪੈਂਦਾ ਆਰਟੀਓ ਆਫਿਸ 'ਚ ਹੀ ਆਉਣਾ ਪੈਂਦਾ ਹੈ। ਤੇ ਹੁਣ ਉਹ 44 ਦੇ ਵਿੱਚੋਂ ਜਿੱਥੇ ਮਰਜ਼ੀ ਜਾ ਕੇ ਕੰਮ ਕਰਾ ਸਕਦਾ।
ਮੰਤਰੀ ਸਾਹਿਬ, ਜਿਵੇਂ ਡਿਜੀਟਲ ਜ਼ਮਾਨਾ, ਹਰ ਸ਼ਖਸ ਅੱਜ ਕੱਲ੍ਹ ਡਿਜੀਟਲ ਗੈਜਟਸ ਦੇ ਨਾਲ ਕੰਮ ਕਰਦਾ, ਆਨਲਾਈਨ ਪ੍ਰਕਿਰਿਆ ਜਿਹੜੀ ਹਰ ਇੱਕ ਵਿਭਾਗ 'ਚ ਸ਼ੁਰੂ ਹੋਈ ਹੈ, ਪਰ ਬਹੁਤੇ ਪਿੰਡਾਂ ਦੇ ਵਿੱਚ ਵੇਖਿਆ ਜਾਂਦਾ ਕਿ ਅੱਜ ਵੀ ਲੋਕ ਜਿਹੜੇ ਨੇ ਉਹਨਾਂ ਨੂੰ ਡਿਜੀਟਲ ਸਿਸਟਮ ਦਾ ਨਹੀਂ ਪਤਾ। ਉਹ ਕਿਸ ਤਰ੍ਹਾਂ ਇਸ ਸੁਵਿਧਾ ਦਾ ਲਾਹਾ ਲੈਣਗੇ? ਕੀ 1076 ਤੇ ਕਾਲ ਕਰਕੇ ਜਿਹੜਾ ਨੁਮਾਇੰਦਾ ਆਏਗਾ ਉਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਉਹਨਾਂ ਨੂੰ ਗਾਈਡੈਂਸ ਵੀ ਦੇਗਾ?
ਦੇਖੋ, ਜਿਹੜਾ ਡਿਜੀਟਲ ਦਾ ਜਿਹਨੂੰ ਨਹੀਂ ਪਤਾ, ਉਹਦੇ ਬਟਨਾਂ ਵਾਲਾ ਨੰਬਰ ਵੀ 1076 ਤੇ ਅਨਪੜ੍ਹ ਬੰਦਾ ਵੀ ਲਾ ਲੈਂਦਾ। 1076 ਤੇ ਜੋ ਆਪਾਂ ਕਾਲ ਕਰਨੀ ਆ, ਜਿਹੜਾ ਉਹ ਮੁਲਾਜ਼ਮ ਹੋਣਾ ਉਹਨੇ ਸਾਰਾ ਕੰਮ ਕਰ ਜਾਣਾ। ਉਹਦੇ ਕੋਲ ਟੈਬ ਆ, ਉਹਦੇ ਕੋਲ ਐਪ ਆ, ਉਹਦੇ ਤੋਂ ਉਹਨੇ ਫੋਟੋ ਖਿੱਚ ਕੇ ਸਾਰਾ ਕੰਮ ਉਹਨੇ ਮੁਲਾਜ਼ਮ ਨੇ ਕਰਕੇ ਜਾਣਾ। ਉਹਦੇ 'ਚ ਕੈਂਡੀਡੇਟ ਨੇ ਕੁਝ ਨਹੀਂ ਕਰਨਾ, ਉਹਨੇ ਸਿਰਫ ਖਲੋ ਕੇ ਆਪਦਾ ਸਾਰਾ ਕੁਝ ਜੋ ਨਾਂ ਆ, ਪਤਾ ਆ, ਡਾਕੂਮੈਂਟ ਆ, ਉਹੋ ਹੀ ਦੇਣੇ, ਹੋਰ ਕੁਝ ਨਹੀਂ ਕਰਨਾ। ਬਾਕੀ ਜੇ 1076 ਤੇ ਨਹੀਂ ਹੁੰਦਾ, ਸੇਵਾ ਕੇਂਦਰ ਜਾ ਕੇ ਵੀ ਕਰਾ ਸਕਦਾ, ਕਿਉਂਕਿ ਹਰ ਇਲਾਕੇ ਦੇ ਵਿੱਚ ਨੇੜੇ ਤੇੜੇ ਕੋਈ ਨਾ ਕੋਈ ਸੇਵਾ ਕੇਂਦਰ ਹੁੰਦਾ ਹੀ ਆ। ਐਸਡੀਐਮ ਆਫਿਸ ਜਾਂ ਆਰਟੀਓ ਆਫਿਸ ਦੂਰ ਹੁੰਦਾ, ਸੇਵਾ ਕੇਂਦਰ ਤੇ ਆਪਣੇ ਪਿੰਡਾਂ 'ਚ ਵੀ ਬਣੇ ਆ। ਜਿੱਥੇ ਏਰੀਆ ਸੈਂਟਰ ਬਣਦਾ ਉੱਥੇ ਤਕਰੀਬਨ ਸੇਵਾ ਕੇਂਦਰ ਬਣੇ ਆ, ਵੀ ਸੌਖਾ ਕੰਮ ਹੋ ਗਿਆ। ਹੁਣ ਸਿਰਫ ਦੋ ਕੰਮਾਂ ਲਈ ਆਰਟੀਓ ਆਫਿਸ ਆਉਣਾ ਪਊਗਾ। ਇੱਕ ਜਿਹਦਾ ਹੈਵੀ ਲਾਇਸੈਂਸ ਜਾਂ ਕਿਸੇ ਦਾ ਪੱਕਾ ਲਾਇਸੈਂਸ ਬਣਨਾ, ਉਹਨੂੰ ਟੈਸਟ ਟਰੈਕ ਤੇ ਟੈਸਟ ਦੇਣਾ 4 ਵੀਲਰ ਦਾ ਜਾਂ 2 ਵੀਲਰ ਦਾ, ਉਹਨੂੰ ਆਉਣਾ ਪੈਣਾ। ਤੇ ਉਹਦੇ ਨਾਲ ਹੀ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਵੀ ਵਿਸ਼ਵਾਸ ਦਿਵਾਇਆ ਵੀ ਆਉਣ ਵਾਲੇ ਸਮੇਂ 'ਚ ਆਪਾਂ ਹਰ ਟੈਸਟ ਟਰੈਕ ਦੇ ਉੱਤੇ ਆਪਾਂ ਜਿਹੜਾ ਪ੍ਰਿੰਟਿੰਗ ਵਾਲੀ ਮਸ਼ੀਨ ਰੱਖ ਦੇਣੀ ਆ। ਉਸੇ ਵੇਲੇ ਮੌਕੇ 'ਤੇ ਜਿਹਦਾ ਟੈਸਟ ਕਲੀਅਰ ਹੁੰਦਾ, 10 ਮਿੰਟਾਂ 'ਚ ਕਾਰਡ ਛਾਪ ਕੇ ਉਹਨੂੰ ਡੀਐਲ ਉਸੇ ਵੇਲੇ ਹੀ ਦੇ ਦੇਣਾ। ਤੇ ਨਾਲ ਇੱਕ ਕੰਮ ਹੋਰ, ਜਿਹੜਾ ਗੱਡੀ ਦੀ ਫਿਟਨੈਸ ਹੋਣੀ ਆ, ਪਾਸਿੰਗ ਹੋਣੀ ਆ, ਕਿਉਂਕਿ ਉਹ ਗੱਡੀ ਵੇਖ ਕੇ ਹੋਣੀ ਆ, ਉਹ ਬਸ ਆਰਟੀਓ ਆਫਿਸ 'ਚ ਆਉਣਾ ਪਊ। ਬਾਕੀ ਸਾਰੇ ਕੰਮ ਜਿਹੜੇ ਆ ਉਹ ਆਨਲਾਈਨ ਹੀ ਹੋ ਜਾਣੇ।
ਇੱਕ ਹੋਰ ਸ਼ੰਕਾ ਵੀ ਜਿਹੜੀ ਜਤਾਈ ਜਾ ਰਹੀ ਹੈ ਕਿ ਜਿਹੜੇ ਲੋਕ ਪਹਿਲਾਂ ਆਰਟੀਓ ਦਫ਼ਤਰਾਂ ਦੇ ਵਿੱਚ ਜਿਹੜੇ EMPLOYEE ਕੰਮ ਕਰਦੇ ਸਨ, ਉਹ ਹੁਣ ਸ਼ਾਇਦ ਬੇਰੁਜ਼ਗਾਰ ਹੋ ਜਾਣਗੇ। ਉਸ ਬਾਬਤ ਕੀ ਹੈ ਕਿ ਉਹਨਾਂ ਨੂੰ ਕਿਸੇ ਹੋਰ ਵਿਭਾਗ ਦੇ ਵਿੱਚ ਐਡਜਸਟ ਕੀਤਾ ਜਾਏਗਾ ਜਾਂ ਆਰਟੀਓ ਵਿਭਾਗ ਦੇ ਵਿੱਚ ਵੀ ਵੱਖਰੇ ਵੱਖਰੇ ਕੰਮ ਦਿੱਤੇ ਜਾਣਗੇ?
ਦੇਖੋ, ਜਿਹੜੇ ਆਰਟੀਓ ਆਫਿਸ ਦੇ ਵਿੱਚ ਮੁਲਾਜ਼ਮ ਹੋਣੇ ਬੇਰੁਜ਼ਗਾਰ ਹੋਣੇ, ਜਿਹੜੇ 5 5 7 7 ਬਾਹਰ ਬੈਠੇ ਨਾ ਦਲਾਲ ਏਜੰਟ, ਉਹ ਬੇਰੁਜ਼ਗਾਰ ਜ਼ਰੂਰ ਹੋਣੇ ਆ।
ਏਜੰਟ ਜਿਹੜੇ,
ਜਿਹੜੇ ਆਰਟੀਓ ਆਫਿਸ ਦੇ ਵਿੱਚ ਮੁਲਾਜ਼ਮ ਆ, ਉਹ ਜਿਹੜੀ ਬਾਹਰ ਚੈਕਿੰਗ ਹੋਣੀ ਆ, ਜਿਵੇਂ ਮੰਨ ਲਓ ਕੋਈ ਨੇ ਗੱਡੀਆਂ ਤੇ ਨੰਬਰ ਪਲੇਟਾਂ ਨਹੀਂ ਲਾਈਆਂ, ਕੋਈ ਗੱਡੀਆਂ ਓਵਰਹਾਈਟ ਚੱਲਦੀਆਂ ਪਈਆਂ, ਕੋਈ ਓਵਰਲੋਡ ਚੱਲਦੀਆਂ ਪਈਆਂ, ਉਹ ਚੈਕਿੰਗ ਕਰਨਗੇ। ਚੈਕਿੰਗ ਕਰਕੇ ਇੱਕ ਉਹਨਾਂ ਵਹੀਕਲਾਂ ਦੇ ਚਲਾਨ ਹੋਣਗੇ, ਉਹਨਾਂ ਤੋਂ ਰੈਵਨਿਊ ਆਊਗਾ। ਨਾਲੇ ਕਾਨੂੰਨ ਦੀ ਜਿਹੜੀ ਉਲੰਘਣਾ ਕਰਦੇ ਆ, ਜਿਹੜੇ ਟ੍ਰੈਫਿਕ ਨਿਯਮ ਤੋੜਦੇ ਆ, ਉਹਨਾਂ ਤੇ ਕਾਰਵਾਈ ਹੋਊ, ਸਖਤੀ ਹੋਊ ਤੇ ਆਪੇ ਸਾਰਾ ਕੁਝ ਸੈੱਟ ਹੋਊਗਾ।
ਮੰਤਰੀ ਸਾਹਿਬ, ਕੰਮ ਸਾਰੇ ਆਨਲਾਈਨ ਹੋਣਗੇ, ਕੋਈ ਸਮਾਂ ਵੀ ਨਿਰਧਾਰਿਤ ਕੀਤਾ ਗਿਆ ਕਿ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਜਿਹੜੀ ਪ੍ਰਕਿਰਿਆ ਚੱਲੇਗੀ ਜਾਂ ਪੂਰਾ ਹਫਤਾ ਇਸ ਦਾ ਲਾਹਾ ਲੋਕ ਲੈ ਸਕਦੇ ਨੇ?
ਇਹ ਜਿਹੜੀ ਪ੍ਰਕਿਰਿਆ ਆ, ਇਹ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਸੱਤੇ ਦਿਨ ਇਹ 1076 ਤੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਜੋ ਕਾਲ ਜਾਊਗੀ, ਅਪਾਇੰਟਮੈਂਟ ਮਿਲੂਗੀ, ਉਹ ਲੋਕਾਂ ਦੇ ਘਰਾਂ 'ਚ ਜਾਣਗੇ। ਇਹਨਾਂ ਦੀ ਵੈਸੇ ਡਿਊਟੀ ਸਵੇਰੇ 9 ਵਜੇ ਤੋਂ ਸਟਾਰਟ ਹੁੰਦੀ ਆ, ਪਰ ਇਹਨਾਂ ਦੀ ਇਹ ਡਿਊਟੀ ਕੰਪਲਸਰੀ ਆ ਵੀ ਜਿੰਨੀਆਂ ਅਪਾਇੰਟਮੈਂਟਾਂ ਮਿਲੀਆਂ, ਉਹ ਭਾਵੇਂ ਸ਼ਾਮਾਂ ਨੂੰ 7-8 ਵਜੇ ਖਤਮ ਹੋ ਜਾਣ ਤੇ ਭਾਵੇਂ ਰਾਤ 12 ਵਜਣ, ਜਿੰਨੀਆਂ ਅਪਾਇੰਟਮੈਂਟਾਂ ਉਹ ਕਲੀਅਰ ਕਰਕੇ ਫੇਰ ਇਹਨਾਂ ਆਪਦੇ ਘਰ ਨੂੰ ਜਾਣਾ। ਇਹ 7 ਅਪਾਇੰਟਮੈਂਟਾਂ ਤੱਕ ਪਰ ਅਪਾਇੰਟਮੈਂਟ 5 ਰੁਪਏ ਪਰ ਅਪਾਇੰਟਮੈਂਟ ਮਿਲਣੇ ਆ। ਜੇ 10 ਅਪਾਇੰਟਮੈਂਟਾਂ ਫਿਰ 10 ਰੁਪਏ ਪਰ ਅਪਾਇੰਟਮੈਂਟ, ਜੇ 15 ਫਿਰ 15 ਰੁਪਏ ਪਰ ਅਪਾਇੰਟਮੈਂਟ। ਵੀ ਜਿੰਨੀਆਂ ਅਪਾਇੰਟਮੈਂਟਾਂ ਵੱਧ ਆ, ਉਨੇ ਪੈਸੇ ਵੱਧ ਮਿਲਣਗੇ। ਜਿਹੜੇ ਮੁਲਾਜ਼ਮ ਆ ਉਹ ਆਪਦੀ ਲੋੜ ਨੂੰ ਆਪਦੀ ਮਿਹਨਤ ਵੱਧ ਕਰਨਗੇ ਵੀ ਸਾਡੇ ਪੈਸੇ ਵੱਧ ਬਣਨਗੇ।
ਅਖੀਰ ਦੇ ਵਿੱਚ ਤੁਹਾਡੇ ਵੱਲੋਂ ਲੋਕਾਂ ਨੂੰ ਕੋਈ ਖਾਸ ਸੁਨੇਹਾ?
ਲੋਕਾਂ ਨੂੰ ਮੁਬਾਰਕਾਂ ਵੀ ਜਿਹੜਾ ਇਹ ਡਿਜੀਟਲ ਜ਼ਮਾਨਾ, ਆਉਣ ਵਾਲੇ ਸਮੇਂ 'ਚ ਸਾਰਿਆਂ ਮਹਿਕਮਿਆਂ ਦਾ ਕੰਮ ਆਨਲਾਈਨ ਕਰਾਂਗੇ। ਤੇ ਸਰਦਾਰ ਭਗਵੰਤ ਸਿੰਘ ਮਾਨ ਆਪ ਚਾਹੁੰਦੇ ਆ ਵੀ ਲੋਕਾਂ ਦੇ ਪੈਸੇ ਦੀ ਲੁੱਟ ਤੇ ਲੋਕਾਂ ਦੇ ਸਮੇਂ ਦੀ ਬਰਬਾਦੀ ਉਹ ਖਤਮ ਹੋਵੇ। ਡਿਜੀਟਲ ਜ਼ਮਾਨਾ, ਸਾਰਾ ਜਿਹੜਾ ਕੰਮ ਆ ਦਫ਼ਤਰਾਂ ਦਾ ਉਹ ਆਨਲਾਈਨ ਹੋਵੇ। ਅੱਜ ਜਿਹੜਾ ਆਰਟੀਓ ਆਫਿਸ ਨੂੰ ਲੋਕ ਲਾਇਆ, ਇਹ ਦਫ਼ਤਰ ਅੱਜ ਜੰਦਰੇ ਵੱਜ ਗਏ। ਇੱਥੇ ਕੋਈ ਹੋਰ ਦਫ਼ਤਰ ਚਲਾਵਾਂਗੇ, ਹੋਰ ਮੁਲਾਜ਼ਮ ਵੱਖਰਾ ਕੰਮ ਕਰਨਗੇ। ਨਹੀਂ ਤੇ ਅੱਗੇ ਰੀਬਨ ਕੱਟ ਕੇ ਉਦਘਾਟਨ ਕਰੀਦਾ, ਉਦਘਾਟਨ ਕਰਕੇ ਦਫ਼ਤਰ ਦਾ ਬੂਹਾ ਖੁੱਲ੍ਹਦਾ ਸੀ। ਅੱਜ ਜਿਹੜਾ ਉਦਘਾਟਨ ਹੋਇਆ, ਉਹ ਦਫ਼ਤਰ ਦਾ ਬੂਹਾ ਬੰਦ ਕਰਕੇ ਜਿੰਦਰਾ ਵੱਜਾ।
ਇਹ ਕਹਿ ਸਕਦੇ ਕਿ ਕਰਪਸ਼ਨ ਨੂੰ ਤਾਲਾ ਲੱਗਿਆ?
ਕਰਪਸ਼ਨ ਨੂੰ ਤਾਲਾ ਲੱਗਾ, ਲੋਕਾਂ ਦੇ ਸਮੇਂ ਦੀ ਬਰਬਾਦੀ ਨੂੰ ਤਾਲਾ ਲੱਗਾ, ਲੋਕਾਂ ਦੀ ਜਿਹੜੀ ਕੰਮ ਨੂੰ ਪਹਿਲ ਆ, ਉਹਦੀ ਅੱਜ ਜਿੱਤ ਹੋਈ ਆ। ਆਉਣ ਵਾਲੇ ਸਮੇਂ 'ਚ ਹੋਰ ਤੇਜ਼ੀ ਨਾਲ ਕੰਮ ਹੋਣਗੇ। ਲੋਕਾਂ ਦੀ ਸਰਕਾਰ, ਲੋਕ ਮਾਣ ਕਰਨਗੇ ਵੀ ਸਾਡੀ ਸਰਕਾਰ ਹੈ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਲਾਲਜੀਤ ਭੁੱਲਰ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਸਾਰੀ ਅੱਜ ਜੋ ਲੁਧਿਆਣਾ ਦੇ ਆਰਟੀਓ ਦਫ਼ਤਰ ਨੂੰ ਤਾਲਾ ਲਗਾਇਆ ਔਰ ਕਿਸ ਤਰ੍ਹਾਂ ਹੁਣ ਸਾਰੇ ਕੰਮ ਜਿਹੜੇ ਨੇ ਆਨਲਾਈਨ ਹੋਣਗੇ। ਸੋ ਲੋਕਾਂ ਦੇ ਲਈ ਇਹ ਵੱਡੀ ਰਾਹਤ ਹੈ, ਕਿਉਂਕਿ ਅਕਸਰ ਵੇਖਿਆ ਜਾਂਦਾ ਸੀ ਕਿ ਇਹਨਾਂ ਦਫ਼ਤਰਾਂ ਦੇ ਵਿੱਚ ਵੱਡੀ ਖੱਜਲ ਖੁਆਰੀ ਲੋਕਾਂ ਦੀ ਹੁੰਦੀ ਸੀ, ਪੈਸੇ ਦੀ ਲੁੱਟ ਖਸੁੱਟ ਹੁੰਦੀ ਸੀ, ਏਜੰਟਸ ਜਿਹੜੇ ਪੈਸਾ ਲੁੱਟਦੇ ਸਨ। ਅੱਜ ਸਿੱਧੇ ਤੌਰ ਤੇ ਉਹਨਾਂ ਤੋਂ ਰਾਹਤ ਮਿਲੀ ਹੈ ਔਰ ਮਾਨ ਸਰਕਾਰ ਵੱਲੋਂ ਇਹ ਇਨੀਸ਼ੀਏਟਿਵ ਜਿਹੜਾ ਲਿੱਤਾ ਗਿਆ। ਕੈਮਰਾ ਪਰਸਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.